ਅਮਰੀਕਾ ਦੇ ਟੈਕਸਾਸ ਦੇ ਵਿੱਚ ਇੱਕ ਛੋਟਾ ਜਹਾਜ਼ ਹਾਦਸਾਗ੍ਰਸਤ ਹੋ ਗਿਆ, ਜਿਸ ਦੇ ਨਾਲ ਭਿਆਨਕ ਅੱਗ ਲੱਗ ਗਈ। ਇਹ ਹਾਦਸਾ ਫੋਰਟ ਵਰਥ ਦੇ ਨੇੜੇ ਹਿਕਸ ਏਅਰਫੀਲਡ ਦੇ ਨੇੜੇ ਅ, ਜਿਹੜਾ ਕਿ ਇਹ ਹਾਦਸਾ ਵਾਪਰਿਆ, ਜਿੱਥੇ ਜਹਾਜ਼ ਪਾਰਕਿੰਗ ਦੇ ਵਿੱਚ ਖੜਾ ਅ, ਗੱਡੀਆਂ ਦੇ ਕੋਲ ਅ, ਆ ਕੇ ਡਿੱਗਿਆ ਅਤੇ ਇਹ ਹਾਦਸੇ ਦਾ ਸੀਸੀਟੀਵੀ ਫੁਟੇਜ ਜਿਹੜਾ ਕਿ ਹੁਣ ਸਾਹਮਣੇ ਆਇਆ, ਜਿਸ ਦੇ ਵਿੱਚ ਜਹਾਜ਼ ਤੇਜ਼ੀ ਨਾਲ ਡਿੱਗਦਾ ਹੈ ਅਤੇ ਇੱਕ ਜ਼ੋਰਦਾਰ ਧਮਾਕਾ ਹੁੰਦਾ ਹੈ। ਅੱਗ ਦੀਆਂ ਲਪਟਾਂ ਜਿਹੜੀਆਂ ਨੇ ਉਹ ਬਿਲਕੁਲ ਫੈਲ ਜਾਂਦੀਆਂ ਨੇ। ਉੱਚਾ ਧੂਏ ਦਾ ਗੁਬਾਰ ਜਿਹੜਾ ਕਿ ਦੂਰੋਂ ਅ, ਦੇਖਿਆ ਗਿਆ। ਰਿਪੋਰਟਾਂ ਦੇ ਵਿੱਚ ਕਿਹਾ ਗਿਆ ਦੁਰਘ- ਅ, ਦੁਰਘਟਨਾ ਤੋਂ ਬਾਅਦ ਜਹਾਜ਼ ਅ, ਜਿਹੜਾ ਕਿ ਟਰੱਕਾਂ ਤੇ ਅ, ਵਿਚਾਲੇ ਆ ਕੇ ਡਿੱਗਿਆ ਸੀ, ਜਿਸ ਦੇ ਨਾਲ ਘਟਨਾ ਸਥਾਨ ਤੇ ਦਹਿਸ਼ਤ ਫੈਲ ਗਈ। ਰਿਪੋਰਟਾਂ ਦੇ ਅਨੁਸਾਰ ਹਾਦਸੇ ਵਿੱਚ ਦੋ ਲੋਕਾਂ ਦੀ ਮੌਤ ਹੋਣ ਦੀ ਖਬਰ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਤਾਂ ਇਸ ਅ, ਦੇ ਨਾਲ ਜਦੋਂ ਜਹਾਜ਼ ਨੂੰ ਅੱਗ ਲੱਗੀ ਤਾਂ ਅੱਗ ਦੀਆਂ ਲਪਟਾਂ ਜਿਹੜੀਆਂ ਕਿ ਕਾਫੀ ਦੂਰ ਦੂਰ ਤੱਕ ਫੈਲ ਜਾਂਦੀਆਂ ਨੇ। ਧੂਏ ਦਾ ਗੁਬਾਰ ਵੀ ਜਿਹੜਾ ਆਸਮਾਨ ਦੇ ਵਿੱਚ ਫੈਲ ਗਿਆ। ਘਟਨਾ ਸਥਾਨ ਤੇ ਹਫੜਾ ਦਫੜੀ ਮਚ ਗਈ। ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਤੇ ਨੈਸ਼ਨਲ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਇਸ ਹਾਦਸੇ ਦੀ ਜਿਹੜੀ ਹੈ ਉਹ ਜਾਂਚ ਕਰ ਰਹੀ ਹੈ ਕਿ ਕਿਹਨਾਂ ਕਾਰਨਾਂ ਦੇ ਕਰਕੇ ਇਹ ਹਾਦਸ ਜਹਾਜ਼ ਜਿਹੜਾ ਆ ਹਾਦਸੇ ਦਾ ਸ਼ਿਕਾਰ ਹੋਇਆ ਅਤੇ ਇਸ ਦੇ ਪਿੱਛੇ ਕੀ ਕਾਰਨ ਹੈ।